ਅੱਜ ਮੇਰੇ ਜਿਹੜੇ ਭਰਾ ਜ਼ਿਆਦਾ ਖੁਰਾਕ ਖਾਣ ਦੇ ਸ਼ੌਕੀਨ ਆ ਜਾਂ ਆਪਣੇ ਜਿਹੜੇ ਪਲੇਅਰ ਭਰਾ ਹੁੰਦੇ ਆ, ਸੋ ਇਹ ਵੀਡੀਓ ਸਾਰੇ ਮੇਰੇ ਭਰਾਵਾਂ ਵਾਸਤੇ ਆ। ਸੋ ਜਿਹੜੇ ਮੇਰੇ ਭਰਾਵਾਂ ਨੂੰ ਲੱਗਦਾ ਕਿ ਆਪਣੀ ਬਾਡੀ ਦੇ ਵਿੱਚ ਗਰਮੈਸ਼ ਆ, ਗਰਮੀ ਹੋ ਜਾਂਦੀ ਆ, ਸੋ ਖੁਰਾਕਾਂ ਜ਼ਿਆਦਾ ਖਾਣ ਨਾਲ ਬਈ ਇਹ ਹਰ ਇੱਕ ਬੰਦੇ ਨੂੰ ਪ੍ਰੋਬਲਮ ਆ ਰਹੀ ਆ। ਸੋ ਕੀ ਕਰਨਾ ਤੁਸੀਂ, ਮਾਰਕੀਟ ਦੇ ਵਿੱਚ ਆ ਦੋ ਚੀਜ਼ਾਂ ਅਵੇਲੇਬਲ ਆ ਹੁਣ ਦੇ ਸਮੇਂ ਦੇ ਵਿੱਚ, ਆਲੂ ਬੁਖਾਰੇ ਤੇ ਨਾਰੀਅਲ ਪਾਣੀ। ਸੋ ਕੀ ਕਰਨਾ, ਆਪਾਂ ਹੋਰ ਵੀ ਊਂ ਵੀ ਪੈਸੇ ਆਪਾਂ ਖਰਾਬ ਕਰਦੇ ਹੀ ਰਹਿੰਦੇ ਆ। ਸੋ ਆ ਵੀ ਮਾਰਕੀਟ ਦੇ ਵਿੱਚ ਉਹ ਸਸਤੀ ਚੀਜ਼ ਮਿਲ ਜਾਂਦੀ ਆ। ਸੋ ਆਲੂ ਬੁਖਾਰੇ ਵੀ ਇੱਕ ਸਸਤਾ ਹੀ ਆਪਣਾ ਜਿਹੜਾ ਫਰੂਟ ਆ ਉਹ ਮਿਲ ਜਾਂਦਾ। ਸੋ ਖਾਲੀ ਪੇਟ ਉੱਠਣ ਸਾਰ ਤੁਸੀਂ ਕੋਸਾ ਗਲਾਸ ਪਾਣੀ ਪੀ ਲਿਆ ਕਰੋ, ਨਾਰਮਲ ਪਾਣੀ ਪੀ ਲਿਆ ਕਰੋ। ਸੋ ਉਸ ਤੋਂ ਬਾਅਦ ਚ ਇੱਕ ਪੀਸ ਜਾਂ ਦੋ ਪੀਸ ਤੁਸੀਂ ਆਲੂ ਬੁਖਾਰੇ ਦੇ ਖਾਲੀ ਪੇਟ ਖਾ ਲਿਆ ਕਰੋ। ਸੋ ਸਾਰੇ ਦਿਨ ਦੇ ਵਿੱਚ ਇੱਕ ਟਾਈਮ ਨਾਰੀਅਲ ਪਾਣੀ ਪੀਆ ਕਰੋ ਜਾਂ ਇਹਦੇ ਨਾਲ ਹੀ ਖਾਲੀ ਪੇਟ ਨਾਰੀਅਲ ਪਾਣੀ ਪੀਣਾ ਤੁਹਾਡੇ ਲਈ ਬਹੁਤ ਜ਼ਰੂਰੀ ਆ। ਸੋ ਜਿਹੜੇ ਮੇਰੇ ਭਰਾਵਾਂ ਨੂੰ ਲੱਗਦਾ ਕਿ ਸਾਡੀ ਬਾਡੀ ਦੇ ਵਿੱਚ ਗਰਮੈਸ਼ ਆ ਜਾਂ ਜਿਹੜੇ ਮੇਰੇ ਭਰਾ ਦਾਰੂ ਦੂਰੂ ਵੱਧ ਪੀਂਦੇ ਆ, ਸੋ ਇਹ ਦੋ ਚੀਜ਼ਾਂ ਜ਼ਰੂਰ ਟਰਾਈ ਕਰੋ। ਸੋ ਜਿਨ੍ਹਾਂ ਨੂੰ ਲੱਗਦਾ ਕਿ ਸਾਡੇ ਬਾਡੀ ਦੇ ਵਿੱਚ ਗਰਮੈਸ਼ ਆ, ਸੋ ਗਰਮੈਸ਼ ਆ ਜਿਹੜੀ ਗਰਮੀ ਆ ਤੁਹਾਡੀ, ਉਹ ਜਲਦੀ ਨਿਕਲ ਜੂਗੀ। ਸੋ ਆ ਜਿਹੜੇ ਮੇਰੇ ਭਰਾ ਪਲੇਅਰ ਆ ਜਾਂ ਵੱਧ ਖੁਰਾਕ ਖਾਂਦੇ ਆ, ਵੈਸੇ ਸਾਰਿਆਂ ਵਾਸਤੇ ਇਹ ਵੀਡੀਓ ਆ। ਸੋ ਆ ਹੁਣ ਮਾਰਕੀਟ ਦੇ ਵਿੱਚ ਦੋ ਫਰੂਟ ਅਵੇਲੇਬਲ ਆ, ਆਲੂ ਬੁਖਾਰਾ ਤੇ ਨਾਰੀਅਲ ਪਾਣੀ। ਸੋ ਦਿਨ ਦੇ ਵਿੱਚ ਇੱਕ ਟਾਈਮ ਰੂਟੀਨ ਦੇ ਵਿੱਚ ਜ਼ਰੂਰ ਵਰਤੋ। Thank you.